ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਵੇਲੇ ਸਿਆਸੀ ਸਰਗਰਮੀਆਂ ਤੇਜ਼ ਹੋ ਚੁੱਕੀਆਂ ਨੇ ਤੇ ਉਧਰ ਹੀ ਲੁਧਿਆਣਾ ਦੇ ਵਿੱਚ ਕੱਲ ਉਮੀਦਵਾਰ ਰਾਜਾ ਵੜਿੰਗ ਦੇ ਲਈ ਇੱਕ ਰੈਲੀ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਾਂਗਰਸੀ ਵਰਕਰ ਸ਼ਾਮਲ ਹੋਣਗੇ। ਤਾਂ 23 ਸਾਲਾਂ ਤੋਂ ਲਗਾਤਾਰ ਕਾਂਗਰਸ ਦੀ ਸੇਵਾ ਕਰ ਰਹੇ ਇਕਬਾਲ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਕਾਂਗਰਸ ਨੂੰ ਇੱਕ ਵੱਡੀ ਜਿੱਤ ਇਸ ਵਾਰ ਹਾਸਲ ਹੋਵੇਗੀ। ਇਸ ਦੌਰਾਨ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਆਖਿਆ ਕਿ ਕਿਹੜੇ-ਕਿਹੜੇ ਲੀਡਰ ਨੇ ਜੋ ਕਿ ਇਸ ਦੌਰਾਨ ਕਾਂਗਰਸ ਦੀ ਰੈਲੀ ਦੇ ਵਿੱਚ ਸ਼ਾਮਲ ਹੋਣਗੇ ਤੇ ਇਸ ਦੇ ਨਾਲ ਹੀ ਉਹਨਾਂ ਇਸ ਵਾਰ ਭਾਜਪਾ ਦੀ ਹਾਰ ਤੇ ਕਾਂਗਰਸ ਦੀ ਜਿੱਤ ਦਾ ਦਾਅਵਾ ਵੀ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਰਾਜਾ ਵੜਿੰਗ ਨੂੰ ਇਸ ਵਾਰ ਲੋਕ ਜਿਤਾ ਕੇ ਪਾਰਲੀਮੈਂਟ ਭੇਜਣਗੇ ਤਾਂ ਜੋ ਲੋਕਾਂ ਦੇ ਮੁੱਦਿਆਂ ਨੂੰ ਕੇਂਦਰ ਸਰਕਾਰ ਦੇ ਤੱਕ ਚੁੱਕਿਆ ਜਾ ਸਕੇ। ਇਸ ਦੌਰਾਨ ਉਹਨਾਂ ਭਾਜਪਾ ਦੇ ਵਿੱਚ ਸ਼ਾਮਲ ਹੋਏ ਰਵਨੀਤ ਬਿੱਟੂ ਤੇ ਵੀ ਤੰਜ ਕੱਸਿਆ।
ਰਾਜਾ ਵੜਿੰਗ ਜੀ ਨੂੰ ਔਰ ਰੈਲੀ ਸ਼ੁਰੂ ਹੋਣ ਵਾਲੀ ਹੈ, ਕਿਸ ਤਰ੍ਹਾਂ ਦਾ ਉਤਸ਼ਾਹ ਵਾ ਕਾਂਗਰਸੀਆਂ ਦੇ ਵਿੱਚ? ਤੁਸੀਂ ਵੀ ਲੁਧਿਆਣੇ ਤੋਂ 23 ਸਾਲਾਂ ਤੋਂ ਕਾਂਗਰਸ ਦੇ ਵਿੱਚ ਹੋ।
ਸਾਡੇ ਸਾਰੇ ਪਾਰਟੀ ਵਰਕਰਸ ਦਾ ਪੂਰਾ ਜੋਸ਼ ਹੈ, ਪੂਰਾ ਉਤਸ਼ਾਹ ਹੈ, ਸਾਰੀ ਲੀਡਰਸ਼ਿਪ ਇਕੱਠੇ ਹੋ ਕੇ ਕੰਮ ਕਰ ਰਹੀ ਹੈ ਔਰ ਅਸੀਂ ਪੂਰੇ ਜ਼ੋਰ ਨਾਲ ਵੱਧ ਤੋਂ ਵੱਧ ਸਾਥੀ ਲੈ ਕੇ ਕੱਲ੍ਹ ਦੀ ਜਿਹੜੀ ਰੈਲੀ ਹੈ ਉਹਦੇ 'ਚ ਸ਼ਿਰਕਤ ਕਰਾਂਗੇ ਔਰ ਰੈਲੀ ਨੂੰ ਜਿਹੜਾ ਹੈ ਉਹ ਕਾਮਯਾਬ ਕਰਾਂਗੇ। ਸਾਰੇ ਵਰਕਰਾਂ ਨੂੰ ਮੈਂ ਅਪੀਲ ਕਰਦਾ, ਆਪਣੇ ਸਾਥੀਆਂ ਨੂੰ ਵੀ ਸਾਰੇ ਆਪਾਂ ਸਵੇਰੇ 10:30 ਟਾਈਮ ਦੇ ਨਾਲ ਸਮਰਾਲਾ ਚੌਂਕ 'ਚ ਇਕੱਠੇ ਹੋਈਏ ਔਰ ਜਗਰਾਉਂ ਤੱਕ ਆਪਾਂ ਪ੍ਰਧਾਨ ਜੀ ਵੜਿੰਗ ਸਾਹਿਬ ਦਾ ਸਾਥ ਦਈਏ ਔਰ ਜਿਹੜਾ ਕੱਲ੍ਹ ਦਾ ਸ਼ੋਅ ਹੈ ਇਹ ਤੁਹਾਡੀ ਲੁਧਿਆਣੇ ਦੀ ਸਿਆਸੀ ਫਿਜ਼ਾ ਉਹ ਬਦਲ ਦੇਗਾ, ਮਾਹੌਲ ਗਰਮ ਕਰੇਗਾ ਤੇ ਜਿਹੜੀ ਠੰਡੀ ਠੰਡੀ ਰਾਜਨੀਤੀ ਚੱਲਦੀ ਪਈ ਸੀ, ਮਹੀਨਾ ਵੀ ਇੱਕ ਰਹਿ ਗਿਆ, ਇੱਕ ਮਹੀਨਾ ਵੀ ਬਹੁਤ ਲੰਬਾ ਸਮਾਂ, ਇੱਕ ਮਹੀਨਾ ਕੰਪੇਨ ਚਲਾਉਣੀ ਵੀ ਔਖੀ ਹੁੰਦੀ ਹੈ ਔਰ ਮਾਹੌਲ ਪੂਰਾ ਗਰਮ ਕਰਕੇ ਰੱਖਾਂਗੇ। ਮੌਸਮ ਵੀ ਗਰਮੀ ਦਾ ਹੈ ਤੇ ਮਾਹੌਲ ਵੀ ਗਰਮੀ ਦਾ ਰਹੇਗਾ। ਔਰ ਮੈਂ ਲੁਧਿਆਣਾ ਵਾਸੀਆਂ ਨੂੰ ਇਹ ਗੱਲ ਜ਼ਰੂਰ ਕਹਾਂਗਾ ਵੀ ਤੁਸੀਂ ਚਾਹੇ ਉਹ ਆਪ ਦੇ ਉਮੀਦਵਾਰ ਆ, ਉਹਨਾਂ ਨੂੰ ਤਹਿਸੀਲਾਂ 'ਚ ਰਜਿਸਟਰੀਆਂ ਬੰਦ ਨੇ, ਬਿਨਾਂ NOC ਤੋਂ ਰਜਿਸਟਰੀਆਂ ਦਾ ਡਿਵੈਲਪਮੈਂਟ ਦਾ ਮੁੱਦਾ। ਉੱਥੇ ਭਾਜਪਾ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਇਹ ਜ਼ਰੂਰ ਪੁੱਛੋ, ਆਪਾਂ ਇੰਡਸਟਰੀ 'ਚ ਬੈਠੇ ਹਾਂ, ਵੀ 43 ਬੀ ਜਿਹੜੀ ਉਹਨਾਂ ਨੇ ਧਾਰਾ ਸੈਂਟਰ ਗਵਰਨਮੈਂਟ ਨੇ ਲਾਤੀ, ਉਹਦੇ 'ਚ 1.5 ਮਹੀਨੇ ਦੀ ਜਿਹੜੀ ਕੈਪਿੰਗ ਕਰਤੀ 45 ਦਿਨ ਦੀ, ਉਹਦੇ ਛੋਟਾ ਵਪਾਰੀ ਜਿਹੜਾ ਸਾਡੇ ਇਲਾਕੇ 'ਚ ਛੋਟਾ ਬਿਜ਼ਨਸਮੈਨ ਬੈਠਾ ਹੈ ਉਹ ਸਾਰਾ ਬੜਾ ਦੁਖੀ ਹੈ, ਚਾਹੇ ਉਹ ਕਿਸੇ ਵਰਗ ਨਾਲ। ਭੁਲੇਖਾ ਇਹਨਾਂ ਨੂੰ ਭਾਜਪਾ ਵਾਲਿਆਂ ਨੂੰ ਵਹਿਮ ਹੈ ਵੀ ਸਾਨੂੰ ਲੋਕ ਵੋਟ ਪਾਉਣਗੇ, ਲੋਕਾਂ ਨੇ ਬਿਲਕੁਲ ਵੋਟ ਨਹੀਂ ਪਾਣੀ। ਚਾਹੇ ਆਪਾਂ ਮੰਦਰ ਦੀ ਗੱਲ ਕਰ ਲਈਏ, ਜਦੋਂ ਵਪਾਰ ਨਹੀਂ ਚੱਲੂਗਾ, ਕਾਰੋਬਾਰ ਨਹੀਂ ਚੱਲੂਗਾ, ਜੇਬ 'ਚ ਪੈਸੇ ਨਹੀਂ ਹੋਣਗੇ ਤਾਂ ਕੌਣ ਜਾਂਦਾ ਜੀ ਕਿਤੇ।
ਕਿਸ ਤਰ੍ਹਾਂ ਦਾ ਇਫੈਕਟ ਪਊਗਾ ਇਸ ਰੈਲੀ ਤੋਂ ਔਰ ਰੂਟ ਪਲਾਨ ਕੀ ਆ, ਕਿਵੇਂ ਕਿਵੇਂ ਤੁਸੀਂ ਇਕੱਠੇ ਹੋਵੋਗੇ, ਕਿਹੜੀ ਜਗ੍ਹਾ ਤੇ ਜਿਹੜਾ ਵੱਡਾ ਇਕੱਠ ਦੇਖਣ ਨੂੰ ਮਿਲੂਗਾ?
ਦੇਖੋ, ਸਾਡੇ ਜਿਹੜੇ ਹਲਕੇ ਦੇ ਸਾਬਕਾ MLA Surinder Davar, ਉਹਨਾਂ ਵੱਲੋਂ ਡਿਊਟੀ ਸਮਰਾਲਾ ਚੌਂਕ 'ਚ ਲਗਾਈ ਗਈ ਹੈ। ਸਮਰਾਲਾ ਚੌਂਕ ਤੋਂ ਲੈ ਕੇ ਅਸੀਂ ਬਾਬਾ ਥਾਨ ਸਿੰਘ ਚੌਂਕ ਤੋਂ ਫੀਲਡਗੰਜ ਤੱਕ ਜਿਹੜਾ ਸੈਂਟਰ ਹਲਕਾ ਕਵਰ ਕਰਨਾ, ਅੱਗੇ ਪਾਂਡੇ ਸਾਹਿਬ ਆਪੋ ਆਪਣਾ ਇਲਾਕਾ ਦੇਖਣਗੇ। ਇਸੇ ਤਰ੍ਹਾਂ ਵੱਖ-ਵੱਖ ਜਿਹੜੇ ਹਲਕਿਆਂ ਦੇ ਸਾਬਕਾ MLA ਜਾਂ ਹਲਕਾ ਇੰਚਾਰਜ ਨੇ, ਉਹਨਾਂ ਦੀਆਂ ਡਿਊਟੀਆਂ ਲੱਗੀਆਂ, ਉਹਨਾਂ ਦੇ ਅਧੀਨ ਉਸ ਹਲਕੇ ਦੇ ਜਿਹੜੇ ਵਰਕਰ ਨੇ ਉਹ ਕੰਮ ਕਰਨਗੇ ਔਰ ਜਗਰਾਉਂ ਤੱਕ ਇਸੇ ਤਰੀਕੇ ਡਿਊਟੀਆਂ ਲੱਗੀਆਂ ਹੋਈਆਂ ਨੇ ਵਰਕਰਾਂ ਦੀਆਂ। ਸਾਰਿਆਂ ਨੇ ਆਪੋ ਆਪਣਾ ਡੈਸਟੀਨੇਸ਼ਨ ਦੇਖਣਾ।
ਅਸੀਂ ਆਪਣੇ ਡੈਸਟੀਨੇਸ਼ਨ ਤੇ ਇਕੱਠੇ ਹੋਣਾ, ਉੱਥੋਂ ਅਸੀਂ ਇਹਨਾਂ ਦੇ ਮਗਰ ਚੱਲਣਾ ਜੀ।
ਕਿਸ ਤਰ੍ਹਾਂ ਦਾ welcome ਹੋਊਗਾ ਤੁਹਾਡੇ ਵੱਲੋਂ?
ਔਰ ਮੈਂ ਜਿਵੇਂ ਪਹਿਲਾਂ ਕਾਂਗਰਸ ਦੇ ਉਮੀਦਵਾਰਾਂ ਦਾ ਤਕਰੀਬਨ 2004 ਦੀ ਜਿਹੜੀ ਐਮਪੀ ਚੋਣ ਤੋਂ ਬਾਅਦ ਦੀਆਂ ਮੈਂ ਚੋਣਾਂ ਦੇਖ ਲਈਆਂ, ਅੱਜ 20 ਸਾਲ ਹੋ ਗਏ, ਜਿੰਨਾਂ ਦਾ welcome ਹੋਇਆ। ਔਰ ਮੈਨੂੰ ਲੱਗਦਾ ਸ਼ਹਿਰ 'ਚ ਬੜਾ ਜੋਸ਼ ਹੈ, ਲੋਕਾਂ ਦੇ ਮਨ 'ਚ ਭਾਵਨਾ ਹੈ ਵੀ ਅਸੀਂ ਕਾਂਗਰਸ ਦਾ ਉਮੀਦਵਾਰ ਜਿਤਾਂਗੇ। ਸ਼ਹਿਰ 'ਚ ਸਾਨੂੰ ਜੋ ਲੋਕਾਂ ਦੀ ਸਮੈਲ ਆ ਰਹੀ ਹੈ, ਜੋ ਲੋਕਾਂ 'ਚ ਵਿਚਰ ਰਹੇ ਹਾਂ, ਲੋਕ ਮਨ ਬਣਾਈ ਬੈਠੇ ਆ ਵੀ ਅਸੀਂ ਕੇਂਦਰ ਸਰਕਾਰ ਨੂੰ ਸਬਕ ਸਿਖਾਉਣਾ। ਜੋ ਸਰਕਾਰ ਦੇ ਹਾਲਾਤ ਨੇ, ਜਿੰਨੀ ਮਹਿੰਗਾਈ ਵਧੀ ਹੈ, ਤੁਸੀਂ ਸਿਲੰਡਰ ਦੀ ਗੱਲ ਕਰ ਲਓ, ਤੁਸੀਂ ਕਿਸੇ ਵੀ ਚੀਜ਼ ਦੀ ਗੱਲ ਕਰੋ, ਮਹਿੰਗਾਈ ਨੇ ਹੱਦ ਤੋੜਤੀ। ਅਸਲੀ ਜਿਹੜੇ ਮੁੱਦੇ ਨੇ, ਲੋਕਾਂ ਦੇ ਮੁੱਦਿਆਂ ਨੂੰ ਪਰਾਂ ਕਰਕੇ ਇਹ ਲੋਕਾਂ ਨੂੰ ਧਰਮ ਬਾਰੇ ਹੋਰ ਗੱਲਾਂ ਕਰਕੇ ਉਲਝਾ ਰਹੇ ਨੇ ਔਰ ਲੋਕ ਮਨ ਬਣਾਈ ਬੈਠੇ ਨੇ। ਲੋਕਾਂ ਨੇ ਕਾਂਗਰਸ ਨੂੰ ਵੋਟਾਂ ਪਾ ਕੇ ਇੱਕ ਤਕੜੀ ਧਿਰ ਖੜੀ ਕਰਨੀ ਹੈ ਤਾਂ ਕਿ ਜਿਹੜੀ ਸੈਂਟਰ 'ਚ ਭਾਜਪਾ ਸਰਕਾਰ ਹੈ ਇਹਨੂੰ ਚੱਲਦਾ ਕਰ ਸਕੀਏ।
ਮਹਿਲਾ ਕਾਂਗਰਸ ਦੇ ਜਿਹੜੇ ਪ੍ਰਧਾਨ ਆ, ਉਹ ਵੀ ਨਹੀਂ ਹੁਣ ਮਤਲਬ ਕਿ ਹੈਗੀ ਇਹਦੇ ਵਿੱਚ। ਕੀ ਲੱਗਦਾ ਤੁਹਾਨੂੰ ਮਹਿਲਾਵਾਂ ਵੱਲੋਂ ਵੀ ਕੁਝ ਹੱਲਾਸ਼ੇਰੀ ਜਾਂ ਕੋਈ ਰਿਸਪੌਂਸ?
ਮਹਿਲਾ ਕਾਂਗਰਸ ਦੀ ਜਿਹੜੀ ਪ੍ਰਧਾਨ ਆ ਉਹ ਮਨੀਸ਼ਾ ਕਪੂਰ ਹੈ, ਉਹ ਡਟ ਕੇ ਕੰਮ ਕਰਨਗੇ ਪ੍ਰਧਾਨ।
ਓਕੇ।
ਤਾਂ ਮੰਨ ਲਓ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਪਾਰਟੀਆਂ ਵੱਧ ਗਈਆਂ। ਅੱਗੇ ਭਾਜਪਾ ਅਕਾਲੀ ਦਲ ਦੇ ਨਾਲ ਲੜਦੀ ਸੀ, ਭਾਜਪਾ ਜੋ ਅੱਡ ਪਾਰਟੀ ਹੋ ਗਈ, ਆਪ ਅੱਡ ਪਾਰਟੀ ਹੋ ਗਈ, ਕਾਂਗਰਸ ਵੱਡੀ ਪਾਰਟੀ ਸੀ, ਅਕਾਲੀ ਦਲ ਚੋਂ ਵੀ ਬੰਦੇ ਗਏ ਨੇ। ਪਾਰਟੀਆਂ ਚੋਂ ਬੰਦੇ ਜਦੋਂ ਚਾਰ ਪਾਰਟੀਆਂ ਹੋ ਗਈਆਂ, ਹਰ ਮੁਹੱਲਿਆਂ 'ਚ, ਵਾਰਡਾਂ 'ਚ, ਹਲਕਿਆਂ 'ਚ ਜਿਹੜੇ ਬੰਦੇ ਇੱਛਾਵਾਨ ਨੇ, ਕਿਸੇ ਨੇ ਐਮਸੀ ਲੜਨੀ ਹੈ, ਕਿਸੇ ਨੇ ਸਰਪੰਚੀ ਲੜਨੀ ਹੈ। ਅੱਗੇ ਦੋ ਪਾਰਟੀਆਂ ਸੀ, ਚਾਰ ਚਾਰ ਛੇ ਛੇ ਬੰਦੇ ਚਾਹਵਾਨ ਸੀ, ਉਹ ਬੰਦਿਆਂ ਨੇ ਨਵੀਆਂ ਪਾਰਟੀਆਂ ਬਣਾ ਲਈਆਂ। ਅਗਲਿਆਂ ਕੋਲ ਟੀਮਾਂ ਸੀ, ਆਈਪੀਐਲ ਹੈ, ਅੱਗੇ ਟੀਮਾਂ ਦੋ ਸੀਗੀਆਂ, ਹੁਣ ਟੀਮਾਂ ਚਾਰ ਹੋ ਗਈਆਂ। ਤੇ ਲੋਕਾਂ ਨੇ ਹਜ਼ਾਰਾਂ ਵਰਕਰ, ਹਜ਼ਾਰਾਂ ਵਰਕਰ ਇਕੱਠਾ ਹੋਏਗਾ।
ਕਿੰਨੇ ਕੁ ਲੋਕ ਇਕੱਠੇ ਹੋਣਗੇ ਜਿਹੜਾ ਦੇਖੋ? ਠੀਕ। ਠੀਕ ਹੈ।